ਇੱਕ ਬੜੀ ਪਿਆਰੀ ਘਟਨਾ ਹੈ। ਡਾਕਟਰ ਮਾਰਕ ਅਮਰੀਕਾ ਦਾ ਡਾਕਟਰ ਹੈ। ਕਹਿੰਦੇ ਉਹ ਕੈਂਸਰ ਦਾ ਇਲਾਜ ਕਰਦਾ ਹੈ, ਸਪੈਸ਼ਲਿਸਟ ਹੈ ਕੈਂਸਰ ਦਾ। ਤੇ ਇੱਕ ਬੱਚਿਆਂ ਨੂੰ ਜਿਹੜਾ ਹੁੰਦਾ ਬਿਮਾਰੀ ਕੈਂਸਰ, ਉਹਦਾ ਇਲਾਜ ਬਿਲਕੁਲ ਹੀ ਨਹੀਂ ਸੀ। ਪਰ ਇਹਨੇ ਉਤੇ ਜਦੋਂ ਸਰਚ ਕੀਤੀ ਨਾ, ਕਹਿੰਦੇ ਡਾਕਟਰ ਮਾਰਕੋ ਨੇ, ਜਿਹੜੀ ਬਿਮਾਰੀ ਦਾ ਇਲਾਜ ਨਹੀਂ ਸੀ, ਇਹਨੇ ਕਹਿੰਦੇ ਬਹੁਤ ਕਈ ਸਾਲ ਲਾਏ, ਬੜੀ ਮਿਹਨਤ ਕੀਤੀ ਤੇ ਇਹਨੇ ਉਹ ਬੱਚਿਆਂ ਦਾ ਇਲਾਜ ਕਰਦਾ ਏ ਜੋ ਬੜੀ ਭਿਆਨਕ ਬਿਮਾਰੀ ਏ। ਪਰ ਮਿਹਨਤ ਕਰਨ ਤੋਂ ਬਾਅਦ ਇੱਕ ਚੀਜ਼ ਇਹਦੇ ਅੰਦਰ ਪੈਦਾ ਹੋ ਗਈ ਵੀ ਸਭ ਕੁਝ ਮਿਹਨਤ ਹੀ ਹੈ, ਵੀ ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈ, ਵੀ ਜੋ ਕੁਝ ਕਰਦਾ ਉਹ ਬੰਦਾ ਕਰਦਾ ਹੈ, ਮਿਹਨਤ ਦੇ ਪਿੱਛੇ ਸਭ ਕੁਝ ਹੈ। ਕਹਿੰਦੇ ਇਹਦਾ ਨਾਮ ਬਣ ਗਿਆ ਪੂਰਾ। ਜਦੋਂ ਪੂਰਾ ਨਾਮ ਬਣ ਗਿਆ, ਜਦੋਂ ਇਸ ਰਿਸਰਚ ਦੇ ਵਿੱਚ ਇਹ ਪੂਰਾ ਕਾਮਯਾਬ ਹੋ ਗਿਆ, ਕਹਿੰਦੇ ਇਹਨੂੰ ਫਿਰ ਬਹੁਤ ਵੱਡਾ ਇੱਕ ਅਵਾਰਡ ਮਿਲਣਾ, ਰਾਸ਼ਟਰਪਤੀ ਅਵਾਰਡ। ਇਹਨੂੰ ਬੁਲਾਇਆ ਗਿਆ, ਕਹਿੰਦੇ ਵੀ ਤੁਸੀਂ ਬੜੇ ਕਾਬਲ ਡਾਕਟਰ ਹੋ ਤੇ ਬਹੁਤ ਭਿਆਨਕ ਬਿਮਾਰੀ ਦਾ ਇਲਾਜ ਤੁਸੀਂ ਲੱਭਿਆ ਹੈ ਤੇ ਤੁਹਾਨੂੰ ਅਵਾਰਡ ਮਿਲਣਾ ਹੈ। ਜਦੋਂ ਮਾਣ ਤੋੜਦਾ ਪਰਮਾਤਮਾ ਕਿਸੇ ਦਾ, ਵੇਖੋ, ਕਹਿੰਦੇ ਇਹ ਬੜਾ ਖੁਸ਼ ਹੋਇਆ ਵੀ ਮੇਰੀ ਮਿਹਨਤ ਨੂੰ ਰੰਗ ਤੇ ਲੱਗਦਾ ਹੈ, ਮਿਹਨਤ ਕਰਨੀ ਚਾਹੀਦੀ ਹੈ, ਪਰ ਉਹ ਪਰਮਾਤਮਾ ਜਿਹਨੇ ਦਿਮਾਗ ਦਿੱਤਾ, ਜਿਹਨੇ ਸਰੀਰ ਦਿੱਤਾ, ਸਭ ਤੋਂ ਪਹਿਲਾਂ ਤਾਂ ਸਰੀਰ ਦਿੱਤਾ, ਫਿਰ ਜੋਤ ਰੱਖੀ, ਫਿਰ ਦਿਮਾਗ ਦਿੱਤਾ, ਫਿਰ ਹੀ ਆਪਾਂ ਸਭ ਕੁਝ ਕਰ ਰਹੇ ਹਾਂ ਨਾ। ਜੇ ਹੁਣ ਦਿਮਾਗ ਹੀ ਨਾ ਕੰਮ ਕਰੇ ਤੇ ਬੰਦਾ ਕੀ ਕਰ ਸਕਦਾ ਹੈ? ਕੁਝ ਵੀ ਨਹੀਂ ਕਰ ਸਕਦਾ। ਕਹਿੰਦੇ ਇਹਨੂੰ ਆਪਦੇ ਦਿਮਾਗ ਤੇ ਮਾਣ ਹੋ ਗਿਆ। ਜਿਵੇਂ ਅੱਜ ਵੀ ਕਈ ਕਹਿੰਦੇ ਆਪਣਾ ਮਾਈਂਡ ਖੋਲੋ, ਆਪਣਾ ਦਿਮਾਗ ਖੋਲੋ। ਇਹ ਦਿਮਾਗ ਉਹਦੀ ਕਿਰਪਾ ਨਾਲ ਹੀ ਖੁੱਲਦਾ, ਅਸੀਂ ਨਹੀਂ ਖੋਲ ਸਕਦੇ। ਹਰਨਾਕਸ਼ ਵਰਗਿਆਂ ਨੇ ਵਰ ਲਏ ਹੋਏ ਸੀ, ਬੜਾ ਮਾਣ ਸੀ ਹਰਨਾਕਸ਼ ਨੂੰ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਕਿ ਜੋ ਕੁਝ ਹੈ। ਹਰਨਾਕਸ਼ ਆਪਣੇ ਪੁੱਤਰ ਨੂੰ ਕਹਿੰਦਾ ਸੀ ਪ੍ਰਹਿਲਾਦ ਨੂੰ ਕਿ ਮੇਰਾ ਨਾਮ ਜਪਿਆ ਕਰ, ਰੱਬ ਦਾ ਨਾਮ ਕਿਉਂ ਜਪਦਾ ਨਾਲੇ ਜਪਾਉਣਾ ਹੈ।
ਪਰ ਉਹਦੇ ਘਰ ਹੀ ਭਗਤ ਪੈਦਾ ਹੋਇਆ ਤੇ ਹਰਣਾਕਸ ਦਾ ਮਾਣ ਤੋੜਿਆ ਕਿ ਨਹੀਂ ਤੋੜਿਆ? ਉਹ ਅੱਜ ਵੀ ਚੀਜ਼ਾਂ ਵਾਪਰਦੀਆਂ ਨੇ। ਜੇ ਉਦੋਂ ਯੋਧੇ ਹੋਏ ਆ, ਸੂਰਮੇ ਹੋਏ ਆ, ਭਗਤ ਹੋਏ ਆ, ਤੇ ਅੱਜ ਵੀ ਬੜੇ ਭਗਤੀ ਵਾਲੇ ਹੁੰਦੇ ਨੇ। ਇਹਦੇ ਮਨ ਵਿੱਚ ਮਾਣ ਹੋ ਗਿਆ ਵੀ ਮੈਂ ਬਹੁਤ ਵੱਡਾ ਡਾਕਟਰ ਹਾਂ ਤੇ ਮੇਰੀ ਮਿਹਨਤ ਨੂੰ ਚਾਰ ਚੰਨ ਲੱਗਣੇ। ਮਿਹਨਤ ਕਰਨੀ ਚਾਹੀਦੀ ਹੈ, ਪ੍ਰਮਾਤਮਾ ਸਾਥ ਦਿੰਦਾ ਹੈ, ਪਰ ਮਾਣ ਨਾ ਹੋਵੇ। ਕਹਿੰਦੇ ਇਹਨੇ ਇੱਕ ਫਲਾਈਟ ਲਈ ਜਾਣ ਵਾਸਤੇ, ਅਵਾਰਡ ਲੈਣ ਵਾਸਤੇ ਜਾ ਰਿਹਾ। ਹੁਣ ਜਾ ਰਿਹਾ ਤੇ ਜਾਂਦਿਆਂ ਜਾਂਦਿਆਂ ਨਾ ਮਨ ਵਿੱਚ ਬੜੀ ਖੁਸ਼ੀ ਹੈ ਵੀ ਮੈਨੂੰ ਅਵਾਰਡ ਮਿਲਣਾ, ਬੜਾ ਵੱਡਾ ਇਨਾਮ ਮਿਲਣਾ ਮੈਨੂੰ, ਮਨ ਵਿੱਚ ਬਹੁਤ ਖੁਸ਼ੀ ਹੈ। ਪਰ ਹੋਇਆ ਕੀ ਨਾ, ਕਹਿੰਦੇ ਰਸਤੇ ਵਿੱਚ ਉਹ ਫਲਾਈਟ ਕੁਦਰਤੀ ਖਰਾਬ ਹੋ ਗਈ। ਉਹ ਜਹਾਜ਼ ਸੀ ਜਿਹੜਾ ਖਰਾਬ ਹੋ ਗਿਆ। ਤੇ ਸਾਧ ਸੰਗਤ ਜੀ, ਜਦੋਂ ਕਾਫੀ ਉੱਥੇ ਟਾਈਮ ਲੱਗਣ ਲੱਗਾ, ਇਹ ਉਤਰਾ ਤੇ ਨੇੜਿਓਂ ਉੱਥੋਂ ਕੋਈ ਹੋਰ ਫਲਾਈਟ ਨਹੀਂ ਜਾਂਦੀ ਸੀ। ਇਹਨੇ ਦੱਸਿਆ ਵੀ ਇਦਾਂ ਕਰਕੇ ਮੈਨੂੰ ਤੇ ਅਵਾਰਡ ਮਿਲਣਾ ਸੀ, ਪਰ ਮੈਂ ਤਾਂ ਲੇਟ ਹੋ ਜਾਵਾਂਗਾ, ਮੈਂ ਹੁਣ ਕੀ ਕਰਾਂ, ਕਿੱਥੇ ਜਾਣਾ ਹੈ? ਇਹਨੇ ਜਦੋਂ ਦੱਸਿਆ ਉੱਥੇ ਕਿਸੇ ਨੂੰ ਵੀ ਫਲਾਣੀ ਜਗ੍ਹਾ ਤੇ ਮੈਂ ਜਾਣਾ ਹੈ, ਤੇ ਇਹ ਕਹਿੰਦੇ ਵੀ ਕੋਈ ਬਹੁਤੀ ਦੂਰ ਨਹੀਂ, ਤੁਸੀਂ ਟੈਕਸੀ ਲਓ ਤੇ ਜਾ ਸਕਦੇ ਹੋ ਉੱਥੇ। ਇਹ ਕਹਿੰਦਾ ਮੈਂ ਇੱਕ ਕਾਰ ਲਈ, ਇੱਕ ਟੈਕਸੀ ਲਈ ਤੇ ਪਹੁੰਚਦਿਆਂ ਪਹੁੰਚਦਿਆਂ ਨਾ ਕਹਿੰਦਾ ਉਹ ਅਸੀਂ ਰਸਤੇ ਹੀ ਭਟਕ ਗਏ। ਰਸਤਾ ਜਦੋਂ ਭਟਕ ਗਏ, ਕਹਿੰਦਾ ਵੀ ਮੈਂ ਸੋਚਿਆ ਵੀ ਉਹ ਤੇ ਅੱਧਾ ਘੰਟਾ ਕਹਿੰਦੇ ਸੀ ਵੀ ਇਹ ਤੇ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਤੁਰਿਆ ਹੋਇਆਂ ਨੂੰ। ਕਹਿੰਦਾ ਹੋਇਆ ਕੀ, ਕਹਿੰਦਾ ਵੀ ਇੱਕ ਤੂਫਾਨ ਆ ਗਿਆ, ਤੂਫਾਨ ਹਨੇਰੀ ਚੱਲਦੀ ਹੈ ਬੜੀ ਦੂਰ। ਕਹਿੰਦਾ ਮੈਂ ਟੈਕਸੀ ਵਾਲੇ ਨੂੰ ਕਿਹਾ ਵੀ ਤੂੰ ਜਾ ਤੇ ਮੈਂ ਥੋੜੀ ਦੇਰ ਰੁਕਦਾ, ਮੈਂ ਹੋਰ ਰਸਤੇ 'ਚੋਂ ਰਸਤਾ ਜਾਂਦਾ, ਮੈਂ ਕੋਈ ਹੋਰ ਸਾਧਨ ਕਰ ਲਾਂਗਾ, ਇੱਕ ਵਾਰੀ ਮੈਨੂੰ ਰੁਕਣ ਦੇ। ਮੇਰੇ ਕੰਮ ਵਿੱਚ ਰੁਕਾਵਟ ਪੈ ਗਈ ਤੇ ਮੈਨੂੰ ਵੇਖਣ ਦੇ। ਕਹਿੰਦੇ ਜਦੋਂ ਹਨੇਰੀ ਚੱਲਦੀ ਹੈ, ਝੱਖੜ ਝੁੱਲਦਾ, ਇਹਨੇ ਨਾ ਜਦੋਂ ਨਿਗਾਹ ਮਾਰੀ, ਕਹਿੰਦੇ ਇੱਕ ਛਪਰੀ ਵੇਖੀ, ਇੱਕ ਛੋਟਾ ਜਿਹਾ ਘਰ ਵੇਖਿਆ। ਜਦੋਂ ਘਰ ਵੇਖਿਆ ਤੇ ਜਾ ਕੇ ਇਹਨੇ ਉਹ ਬੂਹਾ ਖੜਕਾਇਆ। ਜਦੋਂ ਬੂਹਾ ਖੜਕਾਇਆ ਤੇ ਇੱਕ ਗਰੀਬ ਜਿਹੀ ਬੀਬੀ ਉਸ ਘਰ ਵਿੱਚੋਂ ਬਾਹਰ ਆਈ। ਇਹਦੇ ਹੱਥ ਵਿੱਚ ਇੱਕ ਟੈਚੀ ਫੜਿਆ ਹੋਇਆ। ਇਹ ਕਹਿੰਦਾ ਜੀ ਮੌਸਮ ਬਹੁਤ ਖਰਾਬ ਹੈ ਤੇ ਮੈਂ ਕੁਝ ਦੇਰ ਲਈ ਰੁਕ ਸਕਦਾ ਹਾਂ?
ਇਹ ਜਦੋਂ ਰੁਕਿਆ ਡਾਕਟਰ ਮਾਰਕ, ਆਪਾਂ ਸਰਚ ਵੀ ਕਰੀਏ ਨਾ ਗੂਗਲ ਤੇ ਤਾਂ ਉਹ ਸਾਰੀ ਡਿਟੇਲ ਹੈ ਜਿਹੜੀ ਉਹ ਆ ਜਾਂਦੀ ਹੈ ਜਦੋਂ ਆਪਾਂ ਸਰਚ ਕਰਦੇ ਹਾਂ। ਕਹਿੰਦੇ ਇਹ ਰੁਕਿਆ ਤੇ ਥੋੜੀ ਦੇਰ ਬੈਠਾ ਤੇ ਮੌਸਮ ਖਰਾਬ ਸੀ, ਉਹ ਬੀਬੀ ਨੇ ਚਾਹ ਪਾਣੀ ਬਣਾਇਆ, ਸੇਵਾ ਕੀਤੀ ਤੇ ਲੰਗਰ ਵੀ ਛਕਾਇਆ। ਇਹਨੂੰ ਭੁੱਖ ਲੱਗੀ ਸੀ ਤੇ ਇਹਨੇ ਜਿਹੋ ਜਿਹਾ ਸੀ ਲੰਗਰ ਪ੍ਰਸ਼ਾਦਾ ਛਕਿਆ। ਡਾਕਟਰ ਬੜਾ ਵੱਡਾ ਹੈ ਪਰ ਨਾਸਤਕ ਹੋ ਗਿਆ। ਕਹਿੰਦੇ ਗਰੀਬ ਵੱਲ ਤੇ ਵੇਖਦਾ ਨਹੀਂ ਸੀ, ਕਹਿੰਦਾ ਇੰਨਾ ਪੈਸਾ ਲਾ ਕੇ ਮੈਂ ਕੋਰਸ ਕੀਤਾ ਤੇ ਮੈਂ ਗਰੀਬਾਂ ਦੇ ਇਲਾਜ ਤੇ ਥੋੜਾ ਖਰਾਬ ਕਰਨਾ ਨਹੀਂ, ਅਮੀਰਾਂ ਦੇ ਬੱਚਿਆਂ ਦਾ ਇਲਾਜ ਕਰਦਾ ਹੈ, ਗਰੀਬ ਵੱਲ ਵੇਖਦਾ ਵੀ ਨਹੀਂ ਸੀ। ਪਰ ਅੱਜ ਇੱਕ ਗਰੀਬ ਦੇ ਘਰ ਬੈਠਾ, ਪ੍ਰਸ਼ਾਦਾ ਛਕਿਆ ਤੇ ਥੋੜੀ ਦੇਰ ਬਾਅਦ ਸ਼ਾਮ ਜੀ ਹੋਈ ਤੇ ਉਹ ਬੀਬੀ ਕਹਿੰਦੀ ਮੈਂ ਅਰਦਾਸ ਕਰਦੀ ਹੁੰਨੀ ਆ ਤੇ ਮੈਂ ਥੋੜਾ ਪਰਮਾਤਮਾ ਅੱਗੇ ਅਰਦਾਸ ਕਰ ਲਾਂ, ਮੇਰਾ ਸਮਾਂ ਹੋ ਗਿਆ। ਇਹ ਡਾਕਟਰ ਮਾਰਕ ਕਹਿੰਦਾ ਵੀ ਕਿਹਦੇ ਅੱਗੇ ਅਰਦਾਸ ਕਰਨੀ ਹੈ? ਮਿਹਨਤ ਕਰਿਆ ਕਰੋ, ਸਭ ਕੁਝ ਮਿਹਨਤ ਵਿੱਚ ਹੈ, ਐਵੇਂ ਕੋਈ ਰੱਬ ਰੁੱਬ ਨਹੀਂ ਹੁੰਦਾ, ਤੁਸੀਂ ਐਵੇਂ ਕਾਹਨੂੰ ਆਪਣਾ ਟਾਈਮ ਖਰਾਬ ਕਰਦੇ ਹੋ। ਉਹ ਕਹਿੰਦੀ ਨਹੀਂ ਨਹੀਂ, ਤੁਸੀਂ ਵੀ ਅਰਦਾਸ ਕਰੋ ਮੇਰੇ ਨਾਲ। ਕਹਿੰਦਾ ਨਹੀਂ ਨਹੀਂ, ਮੈਂ ਕਦੇ ਅਰਦਾਸ ਨਹੀਂ ਕੀਤੀ, ਮੈਂ ਕਿਸੇ ਰੱਬ ਨੂੰ ਨਹੀਂ ਮੰਨਦਾ। ਉਹ ਕਹਿੰਦੀ ਚਲੋ ਠੀਕ ਹੈ, ਤੁਸੀਂ ਅਰਦਾਸ ਨਾ ਕਰੋ ਪਰ ਬੁਰਾ ਭਲਾ ਨਾ ਬੋਲੋ, ਮੇਰੇ ਪ੍ਰਮਾਤਮਾ ਨੂੰ, ਮੇਰੇ ਰੱਬ ਨੂੰ ਮੈਨੂੰ ਪੂਰਨ ਭਰੋਸਾ ਹੈ। ਕਹਿੰਦੇ ਉਹ ਨਾ ਅਰਦਾਸ ਜਦੋਂ ਕਰਨ ਲੱਗੀ, ਇਹ ਡਾਕਟਰ ਮਾਰਕ ਵੇਖਦਾ ਰਿਹਾ, ਵੇਖਦਾ ਰਿਹਾ ਤੇ ਉਹ ਅਰਦਾਸ ਕਰਦੀ ਕਰਦੀ ਨਾ ਰੋ ਰਹੀ ਹੈ, ਰੋ ਰਹੀ ਹੈ। ਤੇ ਇਹ ਜਾ ਕੇ ਕਹਿੰਦਾ ਵੀ ਤੁਹਾਡੀ ਮੁਸੀਬਤ ਆ ਨਾ ਜਿਹੜੀ, ਉਹ ਮਿਹਨਤ ਨਾਲ ਹੱਲ ਹੋ ਸਕਦੀ ਹੈ, ਤੁਸੀਂ ਰੋ ਕਿਉਂ ਰਹੇ ਹੋ? ਇਹਨੇ ਸੋਚਿਆ ਵੀ ਚਲੋ ਮੈਨੂੰ ਜਲ ਪਾਣੀ ਛਕਾਇਆ, ਮੇਰੀ ਸੇਵਾ ਕੀਤੀ ਹੈ, ਮੈਂ ਪੁੱਛਦਾ ਵੀ ਤੁਹਾਨੂੰ ਕੀ ਤਕਲੀਫ ਹੈ। ਇਹ ਕਹਿੰਦਾ ਤੁਹਾਨੂੰ ਤਕਲੀਫ ਦੱਸੋ ਕੀ ਹੈ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ? ਉਹ ਕਹਿੰਦੀ ਵੀ ਮੇਰੇ ਨਾਲ ਅੰਦਰ ਆਓ। ਜੋ ਬੀਬੀ ਨੇ ਗੱਲ ਦੱਸੀ ਨਾ, ਉੱਥੋਂ ਕਹਿੰਦੇ ਡਾਕਟਰ ਮਾਰਕ ਦਾ ਜੀਵਨ ਹੀ ਬਦਲ ਗਿਆ। ਆਖੋ ਸਤਨਾਮ। ਉਹ ਕਹਿੰਦੀ ਮੇਰੇ ਨਾਲ ਅੰਦਰ ਆਓ ਤੁਸੀਂ। ਜਦੋਂ ਅੰਦਰ ਵੇਖਿਆ ਤੇ ਇੱਕ ਬੱਚਾ ਹੈ, ਬੱਚਾ ਅੰਦਰ ਪਿਆ ਤੇ ਰੋਗ ਨਾਲ ਬਿਲਕਦਾ ਹੈ। ਜਦੋਂ ਵੇਖਿਆ ਪਿਆ ਤੇ ਇਹੀ ਭਿਆਨਕ ਬਿਮਾਰੀ ਹੈ ਜਿਹਦਾ ਉਹ ਇਲਾਜ ਕਰਦਾ ਹੈ।
ਇਹ ਕਹਿੰਦੀ ਵੀ ਮੈਂ ਇਹਦੇ ਲਈ ਅਰਦਾਸ ਕਰਦੀ ਹਾਂ। ਮੈਂ ਸੁਣਿਆ, ਇਹਨੂੰ ਪਤਾ ਨਹੀਂ ਸੀ ਵੀ ਉਹ ਡਾਕਟਰ ਮਾਰਕ ਹੀ ਹੈ। ਮੈਂ ਸੁਣਿਆ ਕਿ ਅਮਰੀਕਾ ਦੇ ਵਿੱਚ ਹੈ, ਡਾਕਟਰ ਹੈ, ਬਹੁਤ ਵੱਡਾ ਹੈ, ਪਰ ਉਹ ਗਰੀਬਾਂ ਵੱਲ ਵੇਖਦਾ ਵੀ ਨਹੀਂ, ਪੈਸੇ ਬੜੇ ਲੈਂਦਾ। ਕਹਿੰਦੇ ਜੇ ਤੂੰ ਚਲੀ ਵੀ ਗਈ, ਮੈਨੂੰ ਦੱਸਣ ਵਾਲਿਆਂ ਨੇ ਦੱਸਿਆ ਵੀ ਤੇਰੇ ਬੱਚੇ ਦਾ ਇਲਾਜ ਉਹਨੇ ਕਰਨਾ ਕੋਈ ਨਹੀਂ, ਤੈਨੂੰ ਉੱਥੇ ਜਾਣ ਦਾ ਫਾਇਦਾ ਨਹੀਂ ਤੇ ਹੋਰ ਕੋਈ ਇਹਦਾ ਇਲਾਜ ਕਰ ਨਹੀਂ ਸਕਦਾ। ਇਹ ਕੇਵਲ ਇੱਕੋ ਇੱਕ ਉਹ ਡਾਕਟਰ ਹੈ, ਜੇ ਇਹਨੂੰ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੋਈ ਤਾਂ ਉਹ ਇਲਾਜ ਕਰ ਸਕਦਾ। ਇਹ ਕਹਿੰਦੀ ਮੈਂ ਉਸ ਦਿਨ ਤੋਂ ਬਸ ਇੱਕ ਮੇਰੇ ਕੋਲੇ ਇੱਕੋ ਹੀ ਚੀਜ਼ ਹੈ, ਉਹ ਹੈ ਅਰਦਾਸ। ਮੈਂ ਅਰਦਾਸ ਕਰਦੀ ਹਾਂ ਕਿ ਮਾਲਕਾ ਤੂੰ ਹੀ ਕੋਈ ਖੇਡ ਵਰਤਾ ਸਕਦਾ ਹੈ, ਤੂੰ ਹੀ ਕੋਈ ਕਿਰਪਾ ਕਰ ਸਕਦਾ ਹੈ ਕਿ ਮੈਨੂੰ ਇਹੋ ਜਿਹਾ ਕਾਬਲ ਡਾਕਟਰ ਮਿਲਾ ਸਕਦਾ ਹੈ ਕਿ ਮੇਰੇ ਬੱਚੇ ਦਾ ਇਲਾਜ ਹੋ ਜੇ। ਆਖੋ ਸਤਨਾਮ। ਉਹ ਡਾਕਟਰ ਮਾਰਕ ਕਹਿੰਦੇ ਹੈਰਾਨ ਹੋ ਗਿਆ ਸੁਣ ਕੇ ਵੀ ਇਹ ਕਿਵੇਂ ਖੇਡ ਵਰਤੀ, ਮੈਂ ਤੇ ਉਹਨੂੰ ਮੰਨਦਾ ਵੀ ਨਹੀਂ, ਪਰ ਇਹਦੀ ਅਰਦਾਸ ਨੇ ਮੈਨੂੰ ਇਹਦੇ ਘਰ ਤੱਕ ਪਹੁੰਚਾਤਾ। ਮੈਂ ਅਵਾਰਡ ਲੈਣ ਜਾ ਰਿਹਾ ਸੀ, ਫਲੈਟ ਦਾ ਖਰਾਬ ਹੋਣਾ ਤੇ ਝੱਖੜ ਝੁਲਣਾ, ਮੀਂਹ ਬਾਰਿਸ਼ ਹੋਣੀ ਤੇ ਮੈਂ ਇਹਦੇ ਘਰ ਤੱਕ ਪਹੁੰਚਣਾ, ਇਹ ਤੇ ਅਰਦਾਸ ਦੀ ਵੀ ਕਰਾਮਾਤ ਹੈ ਸਾਰੀ। ਅਰਦਾਸ ਦੇ ਵਿੱਚ ਇੰਨੀ ਸ਼ਕਤੀ ਹੈ, ਅਰਦਾਸ ਦੇ ਵਿੱਚ ਇੰਨੀ ਪਾਵਰ ਹੈ। ਕਹਿੰਦੇ ਡਾਕਟਰ ਦਾ ਜਦੋਂ ਦਿਮਾਗ ਘੁੰਮ ਗਿਆ ਨਾ, ਹੈਰਾਨ ਹੋ ਗਿਆ ਡਾਕਟਰ, ਹਿੱਲ ਗਿਆ। ਕਹਿੰਦਾ ਬੀਬੀ ਅਸਲ ਵਿੱਚ ਮੈਂ ਹੀ ਡਾਕਟਰ ਮਾਰਕ ਹਾਂ। ਆਖੋ ਸਤਨਾਮ। ਮੈਂ ਰਸਤੇ ਤੋਂ ਭਟਕ ਗਿਆ, ਮੈਂ ਪਤਾ ਨਹੀਂ ਵੀ ਕਿਵੇਂ ਮੈਂ ਤੇਰੇ ਘਰ ਤੱਕ ਪਹੁੰਚਿਆ, ਕਿਵੇਂ ਪਰਮਾਤਮਾ ਨੇ ਖੇਡ ਵਰਤਾਈ, ਪਰ ਹੁਣ ਮੈਂ ਤੇਰੇ ਬੱਚੇ ਦਾ ਇਲਾਜ ਤਾਂ ਕਰਨਾ ਹੀ ਕਰਨਾ, ਮੈਂ ਹਰ ਗਰੀਬ ਦਾ ਇਲਾਜ ਕਰਿਆ ਕਰਾਂਗਾ। ਮੈਂ ਹਰ ਗਰੀਬ ਨੂੰ ਪਹਿਲਾਂ ਵੇਖਿਆ ਕਰਾਂਗਾ। ਇਹ ਮੈਂ ਵੇਖ ਲਿਆ ਕਿ ਇਹ ਬੰਦਾ ਮਿਹਨਤ ਜ਼ਰੂਰ ਕਰਦਾ, ਪਰ ਕਿਰਪਾ ਪਰਮਾਤਮਾ ਦੀ ਹੁੰਦੀ ਹੈ। ਕਹਿੰਦੇ ਉਸ ਤੋਂ ਬਾਅਦ ਜੀਵਨ ਬਦਲ ਗਿਆ। ਕਹਿੰਦੇ ਐਡੇ ਵੱਡੇ ਡਾਕਟਰ ਦਾ ਵੀ ਸੁਣ ਕੇ ਗੱਲ, ਕਮੀ ਆਪਣੇ ਭਰੋਸੇ ਵਿੱਚ ਹੁੰਦੀ ਹੈ, ਗੁਰੂ ਵਿੱਚ ਨਹੀਂ ਹੁੰਦੀ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਉਸ ਪ੍ਰਭੂ ਨੂੰ ਜਪਿਆ ਕਰ ਜੋ ਸਭ ਤੋਂ ਵੱਡਾ ਹੈ, ਜੋ ਸ੍ਰਿਸ਼ਟੀ ਦਾ ਪਾਲਣਹਾਰ ਹੈ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਜਿਹਦਾ ਆਸਰਾ ਲਿਆ ਹਰ ਸੁੱਖ ਪ੍ਰਾਪਤ ਕਰ ਲਈਦਾ ਤੇ ਫਿਰ ਕਦੇ ਦੁੱਖ ਵੀ ਵਿਆਪਦਾ ਨਹੀਂ। ਇਹ ਬਾਣੀ ਦੇ ਵਚਨ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਵੱਡੀ ਕਿਸਮਤ ਨਾਲ ਭਲੇ ਮਨੁੱਖਾਂ ਦੀ ਸੰਗਤ ਹਾਸਲ ਹੁੰਦੀ ਹੈ ਤੇ ਉਹਨਾਂ ਨੂੰ ਮਿਲਿਆ ਮਹਾਰਾਜ ਕਹਿੰਦੇ ਆ ਖੋਟੀ ਬੁੱਧ ਨਾਸ ਹੋ ਜਾਂਦੀ ਹੈ। ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਮਹਾਰਾਜ ਕਹਿੰਦੇ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਿਆ ਹੈ। ਉਹ ਤੇ ਜਨਮ ਜਨਮ ਦੇ ਦੁੱਖ ਨਿਵਾਰਨ ਵਾਲਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਨੇ ਪੰਜਵੇਂ ਪਾਤਸ਼ਾਹ ਦੇ, ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ। ਵੈਦ ਗੁਰੂ ਦੀ ਜਦੋਂ ਸ਼ਰਨ ਵਿੱਚ ਮਨੁੱਖ ਪੈ ਜਾਂਦਾ ਤੇ ਜਨਮਾਂ ਜਨਮਾਂ ਦੇ ਦੁੱਖ ਦੂਰ ਕਰ ਦਿੰਦਾ ਹੈ। ਆਤਮਿਕ ਜੀਵਨ ਦੀ ਹਰਿਆਵਲ ਤੋਂ ਸੱਖਣੇ ਉਹਦੇ ਮਨ ਨੂੰ ਨਾਮ ਦਾਰੂ ਸਹਾਰਾ ਦਿੰਦਾ ਹੈ ਤੇ ਫਿਰ ਆਤਮਿਕ ਜੀਵਨ ਵਿੱਚ ਹਰਿਆਵਲ ਆ ਜਾਂਦੀ ਹੈ। ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ, ਸੁੱਕੇ ਹੋਏ ਮਨ ਹਰੇ ਹੋ ਜਾਂਦੇ ਆ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਗੁਰੂ ਜੀ ਦਾ ਦਰਸ਼ਨ ਕੀਤਿਆਂ ਮਨੁੱਖ ਖੇੜੇ ਵਿੱਚ ਆਉਂਦਾ ਹੈ, ਹਮੇਸ਼ਾ ਖੁਸ਼ ਰਹਿੰਦਾ ਹੈ, ਪ੍ਰਮਾਤਮਾ ਦੇ ਨਾਮ ਨੂੰ ਆਪਣੇ ਸੋਚ ਮੰਡਲ ਵਿੱਚ ਵਸਾ ਲੈਂਦਾ ਹੈ, ਕਿਉਂਕਿ ਉਹਨੂੰ ਪਤਾ ਹੈ ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੋਵਿੰਦ ਦਾ ਰੂਪ ਪਰਮਾਤਮਾ ਮੇਰਾ ਹਕੀਮ ਹੈ, ਮੇਰਾ ਵੈਦ ਹੈ, ਜੋ ਹਰ ਹਰ ਨਾਮ ਔਖਦ ਮੁਖ ਦੇਵੈ। ਇਹ ਹਕੀਮ ਜਿਸ ਮਨੁੱਖ ਦੇ ਮੂੰਹ ਵਿੱਚ ਹਰੀ ਨਾਮ ਦੀ ਦਵਾਈ ਪਾ ਦਿੰਦਾ ਹੈ, ਉਹਦੀ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ ਤੇ ਆਤਮਿਕ ਮੌਤ ਲਿਆਉਣ ਵਾਲੇ ਵਿਕਾਰਾਂ ਦੀ ਫਾਹੀ ਉਹਦੇ ਅੰਦਰੋਂ ਪਰਮਾਤਮਾ ਕੱਟ ਦਿੰਦਾ ਹੈ। ਉਹ ਪਰਮਾਤਮਾ ਐਸਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।